ਭੂਮੀਏ ਚੋਰ ਦੀ ਸਾਖੀ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਵਾਂ ਦਾ ਆਧਾਰ ਕਰਦੇ ਹੋਏ ਦੂਰ ਨਿਕਲ ਗਏ ਔਰ ਉਸ ਪਿੰਡ ਵਿੱਚ ਚਲੇ ਗਏ ਜਿੱਥੇ ਕਿ ਭੂਮੀਆ ਚੋਰ ਰਹਿੰਦਾ ਸੀ। ਨਾਲ ਮਰਦਾਨਾ ਵੀ ਸੀ। ਮਰਦਾਨੇ ਨੂੰ ਜ਼ਿਆਦਾ ਭੁੱਖ ਲੱਗਿਆ ਕਰਦੀ ਸੀ। ਸੋ ਜਦੋਂ ਮਰਦਾਨੇ ਤੋਂ ਭੁੱਖ ਬਰਦਾਸ਼ਤ ਨਾ ਹੋਈ ਤਾਂ ਉਸਨੇ ਅਰਜ਼ ਕੀਤੀ ਕਿ ਐ ਗਰੀਬ ਨਵਾਜ, ਮੇਰੇ 'ਤੇ ਰਹਿਮ ਕਰੋ ਔਰ ਪਿੰਡ ਵੱਲ ਚੱਲੋ ਤਾਂ ਜੋ ਮੈਂ ਪੇਟ ਭਰ ਕੇ ਖਾਣਾ ਖਾ ਸਕਾਂ। ਤਾਂ ਸੱਚੇ ਪਾਤਸ਼ਾਹ ਨੇ ਕਿਹਾ, ਚੱਲ ਭਈ, ਉਹ ਸਾਹਮਣੇ ਪਿੰਡ ਹੈ, ਆਪਾਂ ਚੱਲਦੇ ਹਾਂ। ਜਦੋਂ ਪਿੰਡ ਪਹੁੰਚੇ ਤਾਂ ਪਤਾ ਕੀਤਾ ਕਿ ਭਾਈ ਇੱਥੇ ਸਾਧੂਆਂ ਨੂੰ ਭੋਜਨ ਮਿਲ ਜਾਵੇਗਾ। ਤਾਂ ਪਿੰਡ ਵਾਸੀਆਂ ਵਿੱਚੋਂ ਕਿਸੇ ਨੇ ਕਿਹਾ ਕਿ ਐ ਖੁਦਾ ਦੇ ਮਤਵਾਲਿਓ, ਮੇਰਾ ਜੀਅ ਤਾਂ ਬਹੁਤ ਕਰਦਾ ਹੈ ਕਿ ਤੁਹਾਨੂੰ ਭੋਜਨ ਛਕਾਵਾਂ, ਮਗਰ ਇੱਥੋਂ ਦੇ ਚੌਧਰੀ ਭੂਮੀਏ ਦਾ ਹੁਕਮ ਹੈ ਕਿ ਮੇਰੇ ਘਰ ਹਰ ਵਕਤ ਲੰਗਰ ਚੱਲਦਾ ਹੈ, ਕੋਈ ਪਿੰਡ ਵਾਲਾ ਸਾਧੂਆਂ ਨੂੰ ਭੋਜਨ ਨਹੀਂ ਖਵਾ ਸਕਦਾ। ਤਾਂ ਕੁੱਲ ਮਾਲਕ ਸਤ ਕਰਤਾਰ ਕਹਿ ਕੇ ਭੂਮੀਏ ਚੋਰ ਦੇ ਘਰ ਚਲੇ ਗਏ। ਅੱਗੇ ਦੇਖਿਆ ਤਾਂ ਭੂਮੀਆ ਚੋਰ ਆਪਣੇ ਤਖਤ 'ਤੇ ਬੈਠਾ ਸੀ ਔਰ ਬਾਕੀ ਦੇ ਚੋਰ ਉਸ ਦੇ ਆਸ-ਪਾਸ ਜ਼ਮੀਨ ਉੱਪਰ ਬੈਠੇ ਸਨ। ਤਾਂ ਪਿਆਰੇ ਪ੍ਰੀਤਮ ਨੇ ਜਾ ਕੇ ਪਿਆਰ ਨਾਲ ਕਿਹਾ ਕਿ ਸਤ ਕਰਤਾਰ। ਤਾਂ ਭੂਮੀਏ ਚੋਰ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਤਾਂ ਭੂਮੀਏ ਚੋਰ ਨੇ ਕਿਹਾ ਕਿ ਆਓ ਮਹਾਰਾਜ ਜੀ, ਅੰਦਰ ਭੋਜਨ ਹਰ ਵਕਤ ਤਿਆਰ ਹੁੰਦਾ ਰਹਿੰਦਾ ਹੈ ਔਰ ਤੁਸੀਂ ਭੋਜਨ ਛਕੋ ਅਤੇ ਮੈਨੂੰ ਅਸੀਸ ਦਿਓ। ਤਾਂ ਗੁਰੂ ਜੀ ਨੇ ਫਰਮਾਇਆ ਕਿ ਭਾਈ, ਤੂੰ ਕੰਮ ਕਿਹੜਾ ਕਰਦਾ ਹੈ? ਤਾਂ ਭੂਮੀਏ ਚੋਰ ਨੇ ਸੋਚਿਆ ਕਿ ਇਹ ਮਹਾਤਮਾ ਤਾਂ ਕਰਨੀ ਵਾਲਾ ਹੈ ਔਰ ਗੁਰੂ ਦਾ ਰੂਹਾਨੀ ਮੁਖੜਾ ਦੇਖ ਕੇ ਮਨ ਵਿੱਚ ਸੋਚਦਾ ਹੈ, ਹੁਣ ਇਹਨਾਂ ਅੱਗੇ ਝੂਠ ਬੋਲਿਆ ਨਹੀਂ ਜਾਣਾ, ਤੇ ਕਹਿੰਦਾ, ਐ ਮਾਲਕ ਪਰਵਰਦਗਾਰ ਦੇ ਪ੍ਰੇਮੀਓ, ਮੈਂ ਇੱਕ ਚੋਰ ਹਾਂ ਅਤੇ ਚੋਰੀ ਕਰਕੇ ਹੀ ਇਹ ਲੰਗਰ ਚਲਾਉਂਦਾ ਹਾਂ। ਤਾਂ ਗੁਰੂ ਜੀ ਉਸ ਦੀ ਸੱਚੀ ਗੱਲ ਸੁਣ ਕੇ ਬਹੁਤ ਖੁਸ਼ ਹੋਏ ਤੇ ਕਿਹਾ ਕਿ ਭਾਈ, ਅਸੀਂ ਨਹੀਂ ਤੇਰੇ ਘਰ ਦਾ ਖਾਣਾ ਪੀਣਾ, ਕਿਉਂਕਿ ਇਸ ਖਾਣੇ ਵਿੱਚ ਗਰੀਬ ਮਜ਼ਲੂਮਾਂ ਦਾ ਖੂਨ ਹੈ। ਤਾਂ ਭੂਮੀਏ ਚੋਰ ਤੋਂ ਹੁਣ ਰਿਹਾ ਨਹੀਂ ਗਿਆ, ਉੱਠ ਕੇ ਗੁਰੂ ਜੀ ਦੇ ਚਰਨਾਂ ਅੱਗੇ ਮੱਥਾ ਟੇਕ ਦਿੱਤਾ। ਤਾਂ ਫਿਰ ਗੁਰੂ ਜੀ ਨੇ ਕਿਹਾ, ਅੱਛਾ ਭਾਈ, ਭੋਜਨ ਅਸੀਂ ਤਾਂ ਛਕਾਂਗੇ ਜੇ ਤੂੰ ਇਸ ਕੰਮ ਤੋਂ ਤੋਬਾ ਕਰ ਲਵੇਂ। ਤਾਂ ਭੂਮੀਏ ਨੇ ਕਿਹਾ ਕਿ ਮਹਾਰਾਜ ਜੀ, ਇਹ ਸਾਡੇ ਕੰਮ ਪੁਸ਼ਤ ਦਰ ਪੁਸ਼ਤ ਚੱਲਿਆ ਆ ਰਿਹਾ ਹੈ, ਇਹ ਨਹੀਂ ਛੁੱਟਦਾ। ਤਾਂ ਫਿਰ ਗੁਰੂ ਜੀ ਨੇ ਫਰਮਾਇਆ ਕਿ ਅੱਛਾ, ਅਗਰ ਇਹ ਕੰਮ ਨਹੀਂ ਛੁੱਟਦਾ ਤਾਂ ਮੇਰੀਆਂ ਤਿੰਨ ਗੱਲਾਂ ਦਾ ਧਿਆਨ ਰੱਖੀਂ। ਭੂਮੀਏ ਨੇ ਕਿਹਾ ਕਿ ਦੱਸੋ ਮਹਾਰਾਜ ਜੀ। ਤਾਂ ਗੁਰੂ ਜੀ ਨੇ ਫਰਮਾਇਆ ਕਿ ਹਮੇਸ਼ਾ ਸੱਚ ਬੋਲੀਂ, ਕਿਸੇ ਗਰੀਬ ਉੱਤੇ ਹੋ ਰਹੇ ਅੱਤਿਆਚਾਰ ਵਿਰੁੱਧ ਆਵਾਜ਼ ਉਠਾਈਂ ਅਤੇ ਤੀਜੇ ਕਿਸੇ ਦਾ ਲੂਣ ਖਾ ਕੇ ਹਰਾਮ ਨਾ ਕਰੀਂ ਅਤੇ ਭਜਨ ਸਿਮਰਨ ਹਰ ਵਕਤ ਕਰਦਾ ਰਹੀਂ। ਗੁਰੂ ਜੀ ਉਸ ਨੂੰ ਨਾਮਦਾਨ ਦੇ ਕੇ ਚਲੇ ਗਏ। ਮਾਲਕ ਜੀ ਦੀ ਕੀ ਮੌਜ ਹੋਈ ਕਿ ਭੂਮੀਏ ਚੋਰ ਨੇ ਸੋਚਿਆ ਕਿ ਛੋਟੀਆਂ ਚੋਰੀਆਂ ਕਰਕੇ ਕੀ ਬਣਦਾ ਹੈ, ਹੁਣ ਮੈਂ ਰਾਜੇ ਦੇ ਮਹਿਲਾਂ ਵਿੱਚ ਚੋਰੀ ਕਰਾਂਗਾ। ਸੋ ਉਸ ਪੂਰੇ ਚੌਧਰੀ ਵਰਗੇ ਕੱਪੜੇ ਪਾਏ ਅਤੇ ਆਪਣੇ ਘੋੜੇ ਉੱਪਰ ਰਾਜੇ ਦੇ ਮਹਿਲਾਂ ਵੱਲ ਚੱਲ ਪਿਆ। ਜਦੋਂ ਭੂਮੀਏ ਚੋਰ ਦਰਵਾਜ਼ੇ ਪਾਸ ਗਿਆ ਤਾਂ ਦੀਵਾਨ ਨੇ ਰੋਕਿਆ ਕਿ ਕੌਣ ਹੈ? ਤਾਂ ਭੂਮੀਏ ਚੋਰ ਨੇ ਕਿਹਾ ਕਿ ਮੈਂ ਚੋਰ ਹਾਂ ਅਤੇ ਚੋਰੀ ਕਰਨ ਆਇਆ ਹਾਂ। ਤਾਂ ਸੱਚੀ ਗੱਲ ਸੁਣ ਕੇ ਦਰਬਾਨ ਨੇ ਸੋਚਿਆ ਕਿ ਇਹ ਤਾਂ ਬਾਦਸ਼ਾਹ ਦਾ ਵੱਡਾ ਸਰਦਾਰ ਹੈ, ਮੈਨੂੰ ਮਖੌਲ ਕਰ ਰਿਹਾ ਹੈ। ਸੋ ਉਸ ਨੇ ਭੂਮੀਏ ਚੋਰ ਨੂੰ ਅੰਦਰ ਜਾਣ ਦਿੱਤਾ। ਮਹਿਲ ਵਿੱਚ ਜਾ ਕੇ ਭੂਮੀਏ ਚੋਰ ਰਾਜੇ ਦੇ ਖਜ਼ਾਨੇ ਦਾ ਜਿੰਦਰਾ ਭੰਨ ਦਿੱਤਾ ਔਰ ਹੀਰੇ ਜਵਾਹਰਾਤ ਅਤੇ ਸੋਨੇ ਚਾਂਦੀ ਦੀਆਂ ਪੰਡਾਂ ਬੰਨ੍ਹ ਲਈਆਂ। ਜਦੋਂ ਚੱਲਣ ਲੱਗਾ ਤਾਂ ਰਾਜੇ ਦੀ ਮੇਜ਼ ਉੱਪਰ ਸੋਨੇ ਦੇ ਭਾਂਡੇ ਵਿੱਚ ਹਾਜ਼ਮੇਦਾਰ ਚੂਰਨ ਪਿਆ ਸੀ। ਤਾਂ ਭੂਮੀਏ ਚੋਰ ਨੇ ਸੋਚਿਆ ਕਿ ਥੋੜ੍ਹਾ ਜਿਹਾ ਚੂਰਨ ਹੀ ਖਾ ਲਈਏ। ਜਦੋਂ ਚੂਰਨ ਪਾ ਲਿਆ ਤਾਂ ਫਿਰ ਗੁਰੂ ਮਹਾਰਾਜ ਜੀ ਦੇ ਬਚਨ ਯਾਦ ਆਏ ਕਿ ਨਮਕ ਖਾ ਕੇ ਹਰਾਮ ਨਹੀਂ ਕਰਨਾ। ਤਾਂ ਭੂਮੀਏ ਚੋਰ ਨੇ ਸਾਰਾ ਸਮਾਨ ਉਸੇ ਤਰ੍ਹਾਂ ਹੀ ਬੰਨ੍ਹਿਆ ਹੋਇਆ ਛੱਡ ਕੇ ਵਾਪਸ ਆ ਗਿਆ। ਦੂਜੇ ਦਿਨ ਜਦੋਂ ਰਾਜੇ ਨੂੰ ਚੋਰੀ ਦਾ ਪਤਾ ਲੱਗਿਆ ਤਾਂ ਉਸਨੇ ਆਪਣੇ ਇਲਾਕੇ ਦੇ ਸਾਰੇ ਚੋਰ ਸੱਦ ਲਏ ਔਰ ਲੱਗੇ ਮਾਰ ਕੁਟਾਈ ਕਰਨ। ਸਬੱਬ ਨਾਲ ਭੂਮੀਆ ਚੋਰ ਵੀ ਆ ਗਿਆ ਅਤੇ ਜਦੋਂ ਗਰੀਬਾਂ ਤੇ ਮਾਰ ਪੈਂਦੀ ਦੇਖੀ ਤਾਂ ਗੁਰੂ ਜੀ ਦਾ ਬਚਨ ਯਾਦ ਆਏ ਕਿ ਕਿਸੇ ਗਰੀਬ ਦੇ ਉੱਪਰ ਅਗਰ ਨਜਾਇਜ਼ ਜ਼ੁਲਮ ਹੁੰਦਾ ਹੋਏ ਤਾਂ ਬਰਦਾਸ਼ਤ ਨਾ ਕਰੀਂ। ਤਾਂ ਭੂਮੀਏ ਚੋਰ ਉਸੇ ਤਰ੍ਹਾਂ ਨਵੇਂ ਕੱਪੜੇ ਪਾ ਕੇ ਘੋੜੇ ਤੇ ਸਵਾਰ ਹੋ ਕੇ ਰਾਜੇ ਦੇ ਦਰਬਾਰ ਵਿੱਚ ਦਾਖਲ ਹੋਇਆ ਔਰ ਕਿਹਾ ਕਿ ਰਾਜਾ, ਇਹ ਸਾਰੇ ਹੀ ਬੇਕਸੂਰ ਹਨ, ਤੇਰਾ ਅਸਲੀ ਚੋਰ ਮੈਂ ਹਾਂ। ਤਾਂ ਉਸਨੇ ਰਾਜੇ ਨੂੰ ਸਾਰੀ ਹਕੀਕਤ ਦੱਸੀ। ਤਾਂ ਰਾਜੇ ਨੇ ਸੋਚਿਆ ਕਿ ਇਹ ਕਿਹੜਾ ਆਪਣੇ ਘਰ ਨੂੰ ਲੈ ਕੇ ਜਾ ਰਿਹਾ ਸੀ, ਇਸ ਨੇ ਤਾਂ ਸਾਧ ਸੰਗਤ ਉੱਪਰ ਹੀ ਖਰਚ ਕਰਨਾ ਸੀ। ਤਾਂ ਰਾਜੇ ਨੇ ਕਿਹਾ, ਓ ਭੂਮੀਆ, ਤੈਨੂੰ ਪਤਾ ਹੈ ਕਿ ਮੈਂ ਚੋਰ ਨੂੰ ਫਾਂਸੀ ਦੀ ਸਜ਼ਾ ਦਿੰਦਾ ਹਾਂ? ਤਾਂ ਭੂਮੀਆ ਚੋਰ ਕਹਿੰਦਾ ਹੈ ਕਿ ਮੈਂ ਸਿਰਫ ਆਪਣੇ ਮਾਲਕ ਦਾ ਹੁਕਮ ਮੰਨਿਆ ਹੈ। ਮੈਨੂੰ ਇਹ ਖੁਸ਼ੀ ਹੈ ਕਿ ਤੂੰ ਸਾਰੇ ਚੋਰ ਛੱਡ ਦਿੱਤੇ ਹਨ। ਮੈਂ ਆਪਣੇ ਪਿਆਰੇ ਮੁਰਸ਼ਦ ਦੇ ਬਚਨਾਂ ਉੱਪਰ ਚੱਲ ਕੇ ਮਰ ਵੀ ਗਿਆ ਤਾਂ ਕੋਈ ਪਰਵਾਹ ਨਹੀਂ। ਰਾਜਾ ਭੂਮੀਏ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਅਤੇ ਭੂਮੀਏ ਨੂੰ ਛਾਤੀ ਨਾਲ ਲਾ ਲਿਆ ਔਰ ਰਾਜੇ ਨੇ ਆਪਣੇ ਰਾਜ ਵਿੱਚ ਭੂਮੀਏ ਲਈ ਧਰਮਸ਼ਾਲਾ ਅਤੇ ਹਰ ਵਕਤ ਲੰਗਰ ਦਾ ਪ੍ਰਬੰਧ ਕਰ ਦਿੱਤਾ ਔਰ ਰਾਜਾ ਵੀ ਭੂਮੀਏ ਦਾ ਚੇਲਾ ਬਣ ਗਿਆ। ਸੋ ਪਿਆਰੇ ਪ੍ਰੇਮੀਓ, ਵੀਰੋ, ਕੁੱਲ ਮਾਲਕ ਦੀ ਮੌਜ ਨੂੰ ਕੋਈ ਨਹੀਂ ਜਾਣ ਸਕਦਾ। ਪਤਾ ਨਹੀਂ ਕਿਸ ਬਹਾਨੇ ਕਿਸ ਸਤਸੰਗੀ ਨੂੰ ਕੀ ਵਸਤੂ ਦੇਣੀ ਹੈ। ਜੋ ਉਸਨੇ ਕਰਨਾ ਹੈ, ਹਰ ਹਾਲਾਤ ਵਿੱਚ ਕਰ ਦੇਣਾ ਹੈ। ਸਿਰਫ ਮਾਲਕ ਤੋਂ ਮਾਲਕ ਮੰਗੋ, ਉਸ ਤੋਂ ਰਹਿਮਤ, ਦਇਆ, ਮਿਹਰ ਦੀ ਨਜ਼ਰ ਮੰਗੋ, ਜੋ ਸਾਡੇ ਕੰਮ ਆਉਣ ਵਾਲੀ ਵਸਤੂ ਹੈ, ਅਤੇ ਮਾਲਕ ਦੇ ਭਜਨ, ਸਤਸੰਗ ਅਤੇ ਬੰਦਗੀ ਵਿੱਚ ਬਹੁਤਾ ਸਮਾਂ ਗੁਜ਼ਾਰੋ ਔਰ ਪਿਆਰਾ ਪ੍ਰੀਤਮ ਵੀ ਸਾਡੇ ਤੇ ਬਖਸ਼ਿਸ਼ ਕਰੇਗਾ, ਮਿਹਰ ਕਰੇਗਾ।